ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਪਣੇ ਨਵੇਂ ਬਲੌਗ ਦੇ ਵਿੱਚ ਦੇਖਣ ਜਾ ਰਹੇ ਹਾਂ ਗੁਰੂ ਘਰ ਦੁੱਖ ਨਿਵਾਰਨ ਸਾਹਿਬ ਪਟਿਆਲਾ। ਆਓ ਆਪਾਂ ਚੱਲ ਕੇ ਉੱਥੇ ਦੇਖੀਏ ਤੇ ਉੱਥੇ ਆਪਾਂ ਆਪਣੇ ਦੁੱਖਾਂ ਦੇ ਕਿਸ ਤਰ੍ਹਾਂ ਨਿਵਾਰਨ ਹੋ ਰਹੇ ਨੇ, ਉਹਨਾਂ ਦੇ ਬਾਰੇ ਚਾਨਣਾ ਪਾਈਏ। ਆਓ ਸਾਥੀਓ ਚੱਲੀਏ।
ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਸਾਹਿਬ ਸਾਹਿਬ ਨੂੰ ਉੱਥੇ ਜਾ ਕੇ ਆਪਾਂ ਦੇਖਦੇ ਹਾਂ ਕੀ ਇਤਿਹਾਸ ਹੈ ਗੁਰਦੁਆਰਾ ਸਾਹਿਬ ਦਾ ਤੇ ਕਿਵੇਂ ਇੱਥੇ ਪੰਚਮੀ ਨੂੰ ਲੋਕ ਆਪਣੇ ਦੁੱਖਾਂ ਦਾ ਨਿਵਾਰਨ ਕਰਨ ਲਈ ਸੁੱਖਾਂ ਸੁੱਖਦੇ ਨੇ ਤੇ ਕਿਉਂ ਆਉਂਦੇ ਨੇ। ਉੱਥੇ ਜਾ ਕੇ ਆਪਾਂ ਇਹ ਸਾਰਾ ਕੁਝ ਜਾਣਦੇ ਹਾਂ। ਜੁੜੇ ਰਹੋ ਵੀਡੀਓ ਦੇ ਨਾਲ ਤਾਂ ਜੋ ਤੁਸੀਂ ਵੀ ਸਾਡੇ ਨਾਲ ਜਾਣਕਾਰੀ ਸਾਂਝੀ ਕਰ ਸਕੋ, ਇਕੱਠੀ ਕਰ ਸਕੋ ਤੇ ਅੱਗੇ ਵੀ ਜ਼ਰੂਰ ਸ਼ੇਅਰ ਕਰਿਓ। ਪਤਾ ਨਹੀਂ ਹੈਗਾ ਕਿ ਇਹ ਆਪਾਂ ਨਾਭਾ ਰੋਡ ਤੋਂ ਚੱਲੇ ਆ ਦੁੱਖ ਨਿਵਾਰਨ ਸਾਹਿਬ ਨੂੰ।
ਜ਼ਿਆਦਾ ਚੱਜ ਨਾਲ ਬੋਲ ਨਹੀਂ ਬੋਲ। ਆਓ ਸਾਥੀਓ, ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਹੁਣ ਅਸੀਂ ਨਾਭਾ ਰੋਡ ਤੇ ਚੱਲ ਰਹੇ ਹਾਂ। ਨਾਭਾ ਰੋਡ ਤੋਂ ਆਪਾਂ ਦੁੱਖ ਨਿਵਾਰਨ ਸਾਹਿਬ ਵੱਲ ਨੂੰ ਜਾਵਾਂਗੇ। ਇੱਧਰਲੇ ਪਾਸੇ, ਖੱਬੇ ਵਾਲੇ ਪਾਸੇ ਹੈ ਜਿਹੜਾ ਤੁਸੀਂ ਐਨਵਾਇਰਮੈਂਟ ਪਾਰਕ ਦੇਖ ਰਹੇ ਹੋ।
ਅੱਜ ਦਿਨ ਸ਼ਨੀਵਾਰ ਹੈ ਨਾ,
ਹਾਂ, ਅੱਜ ਦਿਨ ਸ਼ਨੀਵਾਰ ਤੇ ਤਰੀਕ ਹੈਗੀ ਅੱਜ
ਸੱਤ ਜੂਨ
ਸੱਤ ਜੂਨ ਦੋ ਹਜ਼ਾਰ ਪੱਚੀ ਤੇ ਬਲੌਗ ਅੱਜ ਆਪਾਂ ਕਾਫੀ ਦਿਨਾਂ ਬਾਅਦ ਬਣਾਉਣ ਲੱਗੇ ਹਾਂ ਤੇ ਅੱਜ ਤੋਂ ਆਪਾਂ ਨੰਬਰਿੰਗ ਲਾਉਣ ਲੱਗੇ ਹਾਂ ਨਾਲ ਹੁੰਦੇ ਬਲੌਗ ਦੀ, ਤਾਂ ਜੋ ਪਤਾ ਲੱਗਦਾ ਰਹੇ ਵੀ ਇਸ ਤੋਂ ਅੱਗੇ ਆਪਾਂ ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਜਾਂ ਹੋਰ ਸਥਾਨਾਂ ਦੇ ਦਰਸ਼ਨ ਕਰ ਰਹੇ ਹਾਂ।
ਦੋ ਹਜ਼ਾਰ।
ਇਹ ਬਲੌਗ ਦੇ ਵਿੱਚ ਅਸੀਂ ਚੁਤਾਲੀ ਨੰਬਰ ਬਲੌਗ ਹੈ ਜਿਹੜਾ, ਉਸ ਤੋਂ ਸ਼ੁਰੂ ਕਰਾਂਗੇ ਤੇ ਪਹਿਲੇ ਜਿਹੜੇ ਬਲੌਗ ਨੇ ਉਹਨਾਂ ਨੂੰ ਇੱਕ ਤੋਂ ਲੈ ਕੇ ਤਰਤਾਲੀ ਤੱਕ ਮੰਨ ਕੇ ਚੱਲਾਂਗੇ ਆਪਾਂ, ਤਾਂ ਜੋ ਨੰਬਰਿੰਗ ਤੋਂ ਇਹ ਵੀ ਪਤਾ ਲੱਗਦਾ ਰਹਿੰਦਾ ਵੀ ਇਸ ਤੋਂ ਅੱਗੇ ਕਿਹੜਾ ਬਲੌਗ ਹੈ।
ਪਟਿਆਲਾ। ਹਾਂਜੀ, ਇਹ ਆਪਾਂ ਦੇਖ ਰਹੇ ਹਾਂ ਦਫ਼ਤਰ, ਮਾਤਾ ਨਾਨ ਨਾਨਕੀ ਜੀ ਦਾ ਨਿਵਾਸ ਹੈ। ਇੱਧਰ ਰਹਿਣ ਵਾਲਿਆਂ ਲਈ ਬਾਥਰੂਮ ਦਾ ਵੀ ਇੰਤਜ਼ਾਮ ਕੀਤਾ ਹੋਇਆ। ਤੇ ਇਸ ਤੋਂ ਅੱਗੇ ਇਸ ਸਾਈਡ ਲੰਗਰ ਹਾਲ, ਗੁਰੂ ਕਾ ਲੰਗਰ ਜਿਹੜਾ ਕਿ ਚੌਵੀ ਘੰਟੇ ਇੱਥੇ ਵਰਤਦਾ ਰਹਿੰਦਾ। ਇਹ ਦੇਖ ਰਹੇ ਹਾਂ ਆਪਾਂ ਗੁਰੂ ਘਰ ਦੇ ਵਿੱਚ ਲੰਗਰ ਹਾਲ ਹੈ ਜਿਹੜਾ ਬਣਿਆ ਹੋਇਆ। ਗੁਰੂ ਕਾ ਲੰਗਰ ਇੱਥੇ ਚੌਵੀ ਘੰਟੇ ਲੰਗਰ ਚੱਲਦਾ ਰਹਿੰਦਾ ਹਰ ਟਾਈਮ।
ਸਭ ਤੂੰ ਆਪੇ
ਗੁਰੂ ਤੇਗ ਬਹਾਦਰ ਜੀ ਦਰਬਾਰ ਉੱਤੇ ਸੋਨੇ ਦੇ ਕਲਸ਼ ਲਈ ਸੇਵਾ ਚੱਲ ਰਹੀ ਹੈ। ਇਹ ਅੰਦਰੋਂ ਗੁਰੂ ਘਰ ਦੇ ਦਰਸ਼ਨ ਕਰ ਰਹੇ ਹਾਂ ਅਸੀਂ।
ਵਿਜੋਗ ਮਿਲਤ ਮਿਲਿਆ ਸੰਜੋਗੀ ਮੇਲ। ਜਿਸਨੂੰ ਤੂੰ ਜਾਹੇ ਸੋਈ ਜਨ ਜਾਣੈ। ਹਰ ਗੁਣ ਸਭ ਹੀ ਆਖ ਵਖਾਣੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਿਜ ਹੀ ਹਰ ਨਾਮ ਸਮਾਇਆ। ਗੁਰਮੁਖ ਪ੍ਰਗਟ ਹੋਏ। ਆਸਾ ਮਹਲਾ ਪਹਿਲਾ। ਇਤ ਸਰਵਰ ਕੈ ਭਈਏ ਵਾਸਾ, ਪਾਣੀ ਪਾਵ ਕਛ ਨਹਿ ਕੀਆ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਅਲੇ। ਮਨ ਏਕ ਨਾ ਚੇਤਸ ਮੂੜ ਮਨ, ਹਰ ਬਿਸਰਤ
ਅਸੀਂ ਦਰਸ਼ਨ ਕਰ ਰਹੇ ਹਾਂ ਹੁਣ ਗੁਰੂ ਘਰ ਦੇ।
ਗਲਿਆ। ਰਹਾਉ। ਜਤੀ ਨਹੀਂ ਪੜਿਆ ਮੂਰਖ
ਇਹ ਦੇਖੋ, ਜਿਨ੍ਹਾਂ ਦੀਆਂ ਮੰਨਤਾਵਾਂ ਪੂਰੀਆਂ ਹੁੰਦੀਆਂ ਨੇ ਉਹ ਇੱਥੇ ਨਮਕ ਦੀ ਥੈਲੀ ਤੇ ਰੜਕਾ ਕਹਿ ਦਿੰਦੇ ਹਾਂ, ਝਾੜੂ ਕਹਿ ਦਿੰਦੇ ਹਾਂ, ਇਹ ਇੱਥੇ ਚੜ੍ਹਾ ਕੇ ਜਾਂਦੇ ਨੇ ਸਾਰੇ।
ਵਿਸਰਿਆ।
ਪਾਣੀ
ਆਸਾ ਮਹਲਾ
ਇਹ ਆਪਾਂ ਇਤਿਹਾਸ ਦੇਖ ਰਹੇ ਹਾਂ। ਇੱਥੇ ਗੁਰੂ ਤੇਗ ਬਹਾਦਰ ਜੀ ਆਏ ਸੀ, ਉਹਨਾਂ ਨੇ ਲੰਘਦੇ ਹੋਏ ਇੱਥੇ ਆਸ਼ੀਰਵਾਦ ਦਿੱਤਾ ਸੀ। ਬਾਕੀ ਤੁਸੀਂ ਇਤਿਹਾਸ ਹੈ ਜਿਹੜਾ ਸਾਰਾ ਇੱਥੇ ਦਾ ਪੜ੍ਹ ਸਕਦੇ ਹੋ। ਇੱਧਰ ਕੜਾਹ ਪ੍ਰਸ਼ਾਦ ਦੀ ਦੇਗ ਹੈ ਜਿਹੜੀ ਇੱਥੋਂ ਪ੍ਰਾਪਤ ਹੁੰਦੀ ਹੈ। ਤੇ ਜਿਹੜਾ ਸਾਹਮਣੇ ਅਸਥਾਨ ਦੇਖ ਰਹੇ ਹੋ, ਇਸ ਸਥਾਨ ਦੇ ਉੱਤੇ ਇੱਕ ਪੁਰਾਣੇ ਸਮੇਂ ਇੱਕ ਦਰਖਤ ਹੁੰਦਾ ਸੀ ਤੇ ਸਾਹਮਣੇ ਇੱਧਰਲੀ ਸਾਈਡ ਇੱਕ ਛੱਪੜ ਕਹਿ ਦਈਏ, ਤਲਾਅ ਕਹਿ ਦਈਏ, ਉਸ ਸਮੇਂ ਹੁੰਦਾ ਸੀ, ਜਿਸ ਦੇ ਵਿੱਚ ਇਹ ਆਸ਼ੀਰਵਾਦ ਦਿੱਤਾ ਸੀ ਗੁਰੂ ਸਾਹਿਬ ਨੇ, ਜਿਹੜਾ ਕਿ ਇੱਥੇ ਇਸ਼ਨਾਨ ਕਰੂਗਾ ਉਹਨਾਂ ਉਸ ਦੇ ਦੁੱਖਾਂ ਦੇ ਨਿਵਾਰਨ ਹੋਣਗੇ। ਆਓ ਆਪਾਂ ਉਸ ਹੁਕਮਨਾਮੇ ਨੂੰ ਪੜ੍ਹੀਏ ਜਿਸ ਜਿਹੜਾ ਹੁਕਮਨਾਮਾ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਤਾ ਸੀ।
ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ
ਇੱਥੇ ਬਹੁਤ ਪੁਰਾਣੇ ਸਮੇਂ ਤੋਂ ਇੱਥੇ ਮੱਥਾ ਟੇਕ ਕੇ ਦੁੱਖਾਂ ਦੇ ਨਿਵਾਰਨ ਹੁੰਦੇ ਨੇ, ਤਾਂ ਹੀ ਇਸ ਸਥਾਨ ਦਾ ਨਾਮ ਹੈ ਜਿਹੜਾ ਗੁਰੂ ਤੇ ਤੇਗ ਬਹਾਦਰ ਜੀ ਦੇ ਆਸ਼ੀਰਵਾਦ ਦੇ ਨਾਲ ਗੁਰੂ ਘਰ ਦੁੱਖ ਨਿਵਾਰਨ ਸਾਹਿਬ ਪਿਆ। ਇਹ ਸਾਹਮਣੇ ਤੋਂ ਆਪਾਂ ਇਹ ਰਸਤਾ ਵੀ ਹੈ ਜਿਹੜਾ ਗੁਰੂ ਘਰ ਨੂੰ ਆਉਂਦਾ ਬਾਜ਼ਾਰ ਦੇ ਵਿੱਚੋਂ ਦੀ। ਪਹਿਲਾਂ ਪੁਰਾਣਾ ਰਸਤਾ ਇਹੀ ਹੁੰਦਾ ਸੀ। ਸਾਹਮਣੇ ਆਪਾਂ ਦੇਖ ਸਕਦੇ ਹਾਂ ਅੱਜ ਦੇ ਹੁਕਮਨਾਮੇ ਦੇ ਬਾਰੇ, ਠੀਕ ਹੈ। ਤੇ ਅੱਜ ਸੱਤ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ ਸ਼ਨੀਵਾਰ ਦਾ ਦਿਨ ਹੈ।
ਚਰਨ ਕਾ ਸਿਮਰ ਕੀਓ, ਵੇਦ ਨਾਦ ਬ੍ਰਹਮਾ ਜੀਓ। ਨਾਮ ਸਭ।
ਲੋਕ ਸਵਾਰਾ, ਨਾਮ ਸਦਾ ਹੈ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਂਤ ਜਛਨ ਉਪਜਾਇਓ। ਆਦਿ ਅੰਤ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਂਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧੁਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਣੈ।
ਇਹ ਦੇਖ ਸਕਦੇ ਹਾਂ, ਆਮ ਦਿਨਾਂ ਦੇ ਵਿੱਚ ਵੀ ਸੰਗਤ ਹੈ ਜਿਹੜੀ ਇੱਥੇ ਸ਼ਾਮ ਨੂੰ ਇੰਨੀ ਭਰੀ ਹੁੰਦੀ ਹੈ।
ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਕਾਲ ਨਿਕਟ ਨਹਿ ਆਏ ਹੈ। ਰੱਛਾ ਹੋਏ ਤਾਹੇ ਸਭ ਕਾਲਾ, ਦੁਸ਼ਟ ਅਰਿਸ਼ਟ ਕਰੈ। ਮੈਂ ਸਰਨ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ। ਸਰਬ ਠਉ ਜੀਵਾ ਤਨ ਮਨ
ਹਾਂਜੀ, ਅੱਜ ਹੁਣ ਆਪਾਂ ਦਰਸ਼ਨ ਕਰ ਰਹੇ ਹਾਂ ਗੁਰੂ ਗੁਰੂ ਘਰ ਦੇ ਸਰੋਵਰ ਦੇ।
ਹਰ ਸਪਰਿਆ ਮੇਰਾ
ਬਹੁਤ ਵੱਡਾ ਸਰੋਵਰ ਹੈ। ਸ਼ਾਮ ਦਾ ਸਮਾਂ, ਸੰਧਿਆ ਵੇਲਾ ਕਹਿ ਦਿੰਦੇ ਹਾਂ ਜਿਹੜਾ ਆਪਾਂ,
ਸਤਿਗੁਰ ਮਿਲਿਆ, ਨਾਨਕ
ਠੀਕ ਹੈ। ਤੇ ਜਿਵੇਂ ਆਪਾਂ ਨੂੰ ਪਤਾ ਹੀ ਹੈ
ਮਿਲੈ ਤਾਂ ਜੀਵਾ, ਤਨ ਮਨ
ਵੀ ਗੁਰੂ ਘਰ ਦੇ ਵਿੱਚ
ਫਤਿਹ। ਠਾਕੁਰ ਤੁਮ ਪਹਿ
ਇਹ ਸਾਹਮਣੇ ਨਿਸ਼ਾਨ ਸਾਹਿਬ ਦੇਖ ਰਹੇ ਹਾਂ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਇੱਧਰ ਪ੍ਰਸ਼ਾਦ ਲਈ, ਇੱਧਰ ਆਪਾਂ ਦੇਖ ਰਹੇ ਹਾਂ ਵੁਡਿੰਗ।
ਸੇ ਫਿਰ ਗਰਭਾਸ ਨਾ ਪਾਇਆ ਏ। ਗਿਆਨ ਧਿਆਨ ਕਿਛ ਕਰਮ।
ਹਾਂਜੀ, ਇੱਧਰ ਅਸੀਂ ਜਦ ਇੱਕ ਦਰਵਾਜ਼ੇ ਰਾਹੀਂ ਅਸੀਂ ਬਾਹਰ ਆਉਂਦੇ ਹਾਂ ਜਿਹੜਾ ਗੁਰੂ ਘਰ ਦੇ, ਤਾਂ ਬਾਹਰ ਇਹ ਬਹੁਤ ਵਧੀਆ ਮਾਰਕੀਟ ਹੈ।
ਇਹ ਦੇਖੋ, ਇਸ ਮਾਰਕੀਟ ਦੇ ਵਿੱਚ ਦੇਖੋ ਗੁਰੂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੇ ਉਸ ਤੋਂ ਬਾਅਦ ਇਹ ਸਾਰੀ ਮਾਰਕੀਟ। ਇੱਥੇ ਹਰੇਕ ਤਰ੍ਹਾਂ ਦੇ ਆਪਾਂ ਨੂੰ ਸਮਾਨ ਨੇ ਜਿਹੜੇ ਉਹ ਮਿਲ ਸਕਦੇ ਨੇ। ਠੀਕ ਹੈ, ਇਸ ਦੇ ਵਿੱਚ ਸਮਾਨ ਆਪਾਂ ਤਾਂ ਕਹਿ ਰਹੇ ਹਾਂ ਨਾਲ ਵੀ ਜਿਸ ਨੇ ਅੰਮ੍ਰਿਤ ਛਕਿਆ ਹੋਵੇ ਜਾਂ ਗੁਰੂ ਘਰ ਦੇ ਨਾਲ ਕੋਈ ਵੀ ਸੰਬੰਧਿਤ ਚੀਜ਼ ਹੈ ਜਿਹੜੀ, ਹਰ ਇੱਕ ਵਸਤੂ ਹੈ ਜਿਹੜੀ, ਉਹ ਇੱਥੇ ਮਿਲ ਸਕਦੀ ਹੈ। ਠੀਕ ਹੈ, ਏਵਨ ਇੱਥੇ ਹੁਣ ਜੇ ਅਸੀਂ ਨੇ ਘਰ ਬੈਠ ਕੇ ਪਾਠ ਕਰਨ ਲਈ ਗੁਟਕਾ ਸਾਹਿਬ ਨੇ ਜਿਹੜੇ, ਉਹ ਵੀ ਇੱਥੋਂ ਉਪਲਬਧ ਹੋ ਜਾਂਦੇ ਨੇ। ਇਹ ਮਾਰਕੀਟ ਦੇਖੋ, ਦੂਰ ਤੱਕਰ ਇਹ ਮਾਰਕੀਟ ਤੁਸੀਂ ਦੇਖ ਸਕਦੇ ਹੋ। ਤੇ ਇਹ ਰਸਤਾ ਜਿਹੜਾ ਇਹ ਫੇਰ ਘੁੰਮ ਕੇ ਅੱਗੇ ਦੀ ਹੋ ਕੇ ਫੇਰ ਗੁਰੂ ਘਰ ਦੇ ਵਿੱਚ ਚਲਾ ਜਾਂਦਾ। ਸਾਹਮਣੇ ਆਪਾਂ ਦੇਖ ਸਕਦੇ ਹਾਂ ਇੱਥੇ ਸਾਈਕਲ ਪਾਰਕਿੰਗ ਇੱਥੇ ਵੀ ਹੈ ਹੈਗੀ। ਠੀਕ ਹੈ, ਤੇ ਇੱਥੇ ਜਦੋਂ ਸੰਗਤ ਬਹੁਤ ਜ਼ਿਆਦਾ ਹੋ ਜਾਂਦੀ ਹੈ ਤਾਂ ਇੱਥੇ ਹਰੇਕ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਉਰੇ ਕੀਤੇ ਹੋਏ ਨੇ। ਇੱਥੇ ਦੇਖੋ, ਹੁਣ ਤੁਸੀਂ ਦੇਖ ਹੀ ਰਹੇ ਹੋ ਗੁਰੂ ਘਰ ਦੇ ਵਿੱਚ ਹਰੇਕ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਉਰੇ ਹੈਗੇ ਨੇ। ਹੁਣ ਅਸੀਂ ਗੁਰੂ ਘਰ ਦੇ ਵਿੱਚੋਂ ਬਾਹਰ ਨਿਕਲ ਰਹੇ ਹਾਂ। ਗੁਰੂ ਘਰ ਦੇ ਵਿੱਚੋਂ ਬਾਹਰ ਆਉਂਦੇ ਹੋਏ ਉਹੀ ਰਸਤੇ ਰਾਹੀਂ ਬਾਹਰ ਆ ਰਹੇ ਹਾਂ। ਖੱਬੇ ਪਾਸੇ ਉਹੀ ਗੁਰੂ ਘਰ ਦੇ ਪਾਰਕ ਪਾਰਕਿੰਗ।
ਤੇ ਸਾਹਮਣੇ ਗੁਰੂ ਘਰ ਤੋਂ ਅੰਦਰ ਐਂਟਰ ਹੋਣ ਸਮੇਂ ਜਿਹੜੇ ਅਸੀਂ ਨੇ ਗੇਟ ਦੇਖੇ ਸੀ, ਜੋ ਕਿ ਹੁਣ ਨਵੇਂ ਬਣਾਏ ਨੇ, ਗੁਰੂ ਤੇਗ ਬਹਾਦਰ ਜੀ ਦੇ ਨਾਲ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਨਾਮ ਤੇ ਇਹ ਗੇਟ ਨੇ ਜਿਹੜੇ ਉਹ ਬਣੇ ਹੋਏ ਨੇ। ਅੱਜ ਦੀ ਵੀਡੀਓ ਹੈ ਜਿਹੜੀ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਸਾਰਿਆਂ ਨੂੰ ਬੇਨਤੀ ਹੈ ਵੀ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਜੀ।